ਜੋ ਪ੍ਰਵੇਸ਼ ਵਰਮਾ ਭਾਰਤੀ ਜਨਤਾ party ਦੇ ਵੱਡੇ ਨੇਤਾ ਨੇ, ਉਹਨਾਂ ਨੇ ਜੋ ਪੰਜਾਬ ਦੇ ਲੋਕਾਂ ਦੇ ਪ੍ਰਤੀ ਬਿਆਨ ਦਿੱਤਾ ਹੈ, ਤਾਂ ਇਹ ਬਿਆਨ ਜੋ ਹੈ bjp ਦੀ ਸੌੜੀ ਮਾਨਸਿਕਤਾ ਤੇ ਪੰਜਾਬ ਦੇ ਲੋਕਾਂ ਦੇ ਪ੍ਰਤੀ ਉਹਨਾਂ ਦੀ ਦੁਰਭਾਵਨਾ ਤੇ ਇਹਨਾਂ ਦੀ ਆਪਣੀ ਬੁਖਲਾਹਟ ਦਾ ਨਤੀਜਾ ਹੈ। ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ ਕੇਂਦਰ ਸਰਕਾਰ, bjp ਦੀ ਸਰਕਾਰ ਹਮੇਸ਼ਾ ਇਹਨਾਂ ਦਾ ਰਵੱਈਆ ਠੀਕ ਨਹੀਂ ਰਿਹਾ। ਭਾਵੇਂ ਕਿਸਾਨੀ ਅੰਦੋਲਨ ਵੇਲੇ ਸਾਨੂੰ, ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਕਿਹਾ ਗਿਆ, ਅੱਜ ਇਹ ਗੁੰਡੇ ਕਹਿੰਦੇ। ਮੈਨੂੰ ਬੜੀ ਹੈਰਾਨੀ ਹੋਈ ਹੈ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦਾ ਬਿਆਨ ਜੋ ਸੁਣਿਆ ਸਾਨੇ ਕਿ ਇਹ ਸਾਰੇ ਪੰਜਾਬ ਦੇ ਲੋਕਾਂ ਦੇ ਪ੍ਰਤੀ ਕਿਹਾ ਗਿਆ, ਇਕੱਲੇ ਸਾਡੇ ਪ੍ਰਤੀ ਨਹੀਂ ਕਿਹਾ ਗਿਆ। ਸੋ ਉਹਨਾਂ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਸੀ, ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਖੜੇ ਹੋ ਗਏ। ਸੋ ਇਹ ਬਹੁਤ ਹੀ, ਕਿਉਂਕਿ ਦੇਸ਼ ਹੈ, ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਕੋਈ ਵੀ ਬੰਦਾ ਜਾ ਸਕਦਾ ਹੈ, ਪਰ ਇਹ ਸਿਰਫ ਤੇ ਸਿਰਫ ਰਾਜਨੀਤੀ ਦੀ ਖਾਤਰ, ਰਾਜਨੀਤਿਕ ਰੋਟੀਆਂ ਸੇਕਣ ਦੀ ਖਾਤਰ ਮਾਨਨੀय ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀ ਅੱਜ ਦਿੱਲੀ ਦੇ ਵਿੱਚ ਪੂਰੀ ਗੂੰਜ ਹੈ, ਬੱਚਾ ਬੱਚਾ ਇਹ ਗੱਲ ਕਹਿੰਦਾ ਹੈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੁਬਾਰੇ ਹੋਣਗੇ, ਇਸ ਗੱਲ ਤੋਂ ਬੁਖਲਾਏ ਹੋਏ ਨੇ ਤੇ ਇਸੇ ਕਰਕੇ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ। ਮੈਂ ਇਸ ਬਿਆਨ ਦੀ ਸਖਤ ਨਿੰਦਾ ਕਰਦਾ ਤੇ ਭਾਰਤੀ ਜਨਤਾ party ਦੀ ਹਾਈ ਕਮਾਂਡ ਨੂੰ ਵੀ ਇਸ ਤੇ ਆਪਣਾ ਪੱਖ ਕਲੀਅਰ ਕਰਨਾ ਚਾਹੀਦਾ ਤੇ ਪ੍ਰਵੇਸ਼ ਵਰਮਾ ਨੂੰ ਮਾਫੀ ਮੰਗਣੀ ਚਾਹੀਦੀ ਹੈ।